ਟੋਰਾਂਟੋ ਦੇ ਵਿੱਚ ਬਰਫ਼ਬਾਰੀ ਨੇ ਤੋੜ ਦਿੱਤੇ ਵੱਡੇ ਵੱਡੇ ਰਿਕਾਰਡ, ਸਕੂਲ ਹੋਏ ਬੰਦ, ਉਡਾਣਾਂ ਦੇ ਵਿੱਚ ਵੀ ਪਿਆ ਵਿਘਨ। ਜੀ ਹਾਂ, ਦੱਸ ਦਈਏ ਕਿ ਟੋਰਾਂਟੋ ਅਤੇ ਨੇੜਲੇ ਸ਼ਹਿਰਾਂ ਦੇ ਵਿੱਚ ਬਰਫ਼ਬਾਰੀ ਨੇ ਅੱਜ ਰਿਕਾਰਡ ਤੋੜ ਦਿੱਤੇ ਨੇ। ਇੱਥੇ ਪਹਿਲਾਂ ਵਾਲੀ ਬਰਫ਼ਬਾਰੀ ਕਾਰਨ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸਵੇਰ ਤੋਂ ਰਾਤ ਤੱਕ ਹੋਈ ਚਾਲੀ ਸੈਂਟੀਮੀਟਰ ਬਰਫ਼ਬਾਰੀ ਨੇ ਲੋਕਾਂ ਦਾ ਬੁਰਾ ਹਾਲ ਕਰ ਦਿੱਤਾ ਹੈ। ਬੇਸ਼ੱਕ ਹਲੇ ਡੇਢ ਦੋ ਮਹੀਨੇ ਬਰਫ਼ਬਾਰੀ ਦਾ ਖਦਸ਼ਾ ਬਣਿਆ ਹੋਇਆ ਹੈ, ਪਰ ਸੜਕਾਂ ਤੋਂ ਬਰਫ਼ ਹਟਾਉਣ ਲਈ ਮਿਊਨਿਸਪੈਲਿਟੀਆਂ ਦੇ ਨਮਕ ਦੇ ਜ਼ਖੀਰੇ ਖਾਲੀ ਹੋਣ ਕਿਨਾਰੇ ਤੇ ਨੇ ਅਤੇ ਕਈ ਸ਼ਹਿਰਾਂ ਦੇ ਸਟੋਰਾਂ ਦੇ ਵਿੱਚ ਸਿਰਫ ਝਾੜ ਪੂੰਝ ਹੀ ਬਚਿਆ ਰਹਿ ਗਿਆ। ਤਾਜ਼ਾ ਬਰਫ਼ਬਾਰੀ ਕਾਰਨ ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਕੈਲੇਡਨ, ਮਿਲਟਨ ਅਤੇ ਸਕਾਰਬਰੋ ਆਦਿ ਸ਼ਹਿਰਾਂ ਦੇ ਸਾਰੇ ਸਕੂਲ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤੇ ਗਏ ਨੇ। ਇਹਨਾਂ ਦਿਨਾਂ ਦੇ ਵਿੱਚ ਹੋਣ ਵਾਲੇ ਖੇਡ ਮੁਕਾਬਲੇ ਅਤੇ ਹੋਰ ਅਹਿਮ ਸਮਾਗਮ ਅੱਗੇ ਪਾ ਦਿੱਤੇ ਗਏ ਨੇ। ਅੱਜ ਦੀ ਬਰਫ਼ਬਾਰੀ ਨੇ ਟੋਰਾਂਟੋ ਹਵਾਈ ਅੱਡੇ ਦੀਆਂ ਉਡਾਣਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਉਡਾਨ ਭਰਨ ਵਾਲੀਆਂ ਕਈ ਉਡਾਣਾਂ ਨੂੰ ਦੇਰੀ ਦੇ ਨਾਲ ਤੋਰਿਆ ਗਿਆ ਤੇ ਉਤਾਰੇ ਜਾਣ ਵਾਲੀਆਂ ਕਈ ਉਡਾਣਾਂ ਨੂੰ ਹੋਰ ਅੱਡਿਆਂ ਵੱਲ ਮੋੜ ਦਿੱਤਾ ਗਿਆ। ਟੋਰਾਂਟੋ ਦੇ ਪੀਅਰਸਨ ਹਵਾਈ ਅੱਡਾ ਖੇਤਰ 'ਚ ਛਿਆਲੀ ਸੈਂਟੀਮੀਟਰ ਤੋਂ ਵੱਧ ਬਰਫ਼ ਪਈ, ਜਿਸ ਕਾਰਨ ਸਵੇਰੇ ਛੱਬੀ ਉਡਾਣਾਂ ਨੂੰ ਉਡਾਨ ਭਰਨ ਤੋਂ ਐਮਰਜੈਂਸੀ ਰੋਕ ਦਿੱਤਾ ਗਿਆ। ਹਵਾਈ ਅੱਡੇ ਦੇ ਮੈਨੇਜਰ ਐਡਰੇਨੇਡਿਊ ਅਨੁਸਾਰ ਉਡਾਨ ਸੰਚਾਲਨ ਜੋਖਮ ਪ੍ਰਤੀ ਚੌਕਸ ਹੋ ਕੇ ਕੀਤਾ ਜਾ ਰਿਹਾ। ਉਧਰ ਟੋਰਾਂਟੋ ਦੇ ਘਰੇਲੂ ਹਵਾਈ ਅੱਡੇ ਵਿਲੀ ਬਿਸ਼ਪ ਖੇਤਰ ਦੇ ਵਿੱਚ ਬਰਫ਼ ਦੀ ਤਹਿ ਅਠਵੰਜਾ ਸੈਂਟੀਮੀਟਰ ਜੰਮ ਗਈ ਹੈ ਤੇ ਉੱਥੋਂ ਦੀਆਂ ਬਹੁਤੀਆਂ ਉਡਾਣਾਂ ਰੱਦ ਕੀਤੀਆਂ ਗਈਆਂ ਨੇ। ਬਰਫ਼ ਦੀਆਂ ਤਹਿਆਂ ਕਾਰਨ ਅੱਧੇ ਤੋਂ ਵੱਧ ਬੱਸ ਸੇਵਾਵਾਂ ਰੱਦ ਹੋਈਆਂ। ਕਈ ਖੇਤਰਾਂ ਦੇ ਵਿੱਚ ਬਰਫਾਨੀ ਤੂਫਾਨ ਦੇ ਕਾਰਨ ਰੁੱਖਾਂ ਦੇ ਟਹਿਣੇ ਬਿਜਲੀ ਲਾਈਨਾਂ ਤੇ ਡਿੱਗਣ ਕਰਕੇ ਬਿਜਲੀ ਬੰਦ ਹੋ ਗਈ ਹੈ, ਜਿਸ ਨੂੰ ਠੀਕ ਕਰਨ ਲਈ ਵਿਭਾਗ ਵੱਲੋਂ ਹੰਗਾਮੀ ਸਥਿਤੀ ਐਲਾਨ ਕੇ ਕੰਮ ਕਰਿਆ ਜਾ ਰਿਹਾ। ਮੌਸਮ ਵਿਭਾਗ ਦੀਆਂ ਕੁਝ ਪੇਸ਼ਨਗੋਈਆਂ ਗਲਤ ਸਾਬਿਤ ਹੋਈਆਂ। ਵਿਭਾਗ ਨੇ ਠੰਡ ਦੇ ਹੋਰ ਜ਼ੋਰ ਫੜਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸਤਾਈ ਅਤੇ ਅਠਾਈ ਜਨਵਰੀ ਨੂੰ ਹੋਰ ਬਰਫ਼ ਹੋਰ ਬਰਫ਼ ਪੈਣ ਬਾਰੇ ਵੀ ਦੱਸਿਆ ਗਿਆ। ਅੱਜ ਦਾ ਤਾਪਮਾਨ ਮਨਫੀ ਬਾਈ ਤੋਂ ਹੇਠਾਂ ਡਿੱਗ ਗਿਆ। ਟੋਰਾਂਟੋ ਦੀ ਬਰਫ਼ਬਾਰੀ ਕਾਰਨ ਤੀਹ ਸਾਲਾਂ ਦਾ ਰਿਕਾਰਡ ਟੁੱਟ ਚੁੱਕਿਆ। ਇਸ ਤੋਂ ਪਹਿਲਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਇੰਨੀ ਜ਼ਿਆਦਾ ਬਰਫ਼ਬਾਰੀ ਹੋਈ ਸੀ। ਉਧਰ ਵੈਨਕੂਵਰ ਖੇਤਰ ਦੇ ਵਿੱਚ ਅਗਲੇ ਤਿੰਨ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕੈਲਗਰੀ ਦੇ ਵਿੱਚ ਹੁਣ ਤੱਕ ਪੈ ਰਹੀ ਠੰਡ ਦੇ ਪ੍ਰਕੋਪ ਨੂੰ ਬ੍ਰੇਕ ਲੱਗਣ ਦੀ ਪੇਸ਼ਨਗੋਈ ਕੀਤੀ ਗਈ ਹੈ, ਪਰ ਐਡਮਿੰਟਨ ਦਾ ਤਾਪਮਾਨ ਟਿਕਿਆ ਰਹਿ ਸਕਦਾ ਹੈ। ਬਰਫ਼ਬਾਰੀ ਨੇ ਢੋਆ ਢੁਆਈ ਦਾ ਕੰਮ ਬਹੁਤ ਘਟਾ ਦਿੱਤਾ, ਜਿਸ ਕਾਰਨ ਕਈ ਸਟੋਰਾਂ ਦੇ ਵਿੱਚ ਜ਼ਖੀਰੇ ਖਾਲੀ ਹੋਣ ਲੱਗੇ ਨੇ। ਸੜਕਾਂ ਦੀ ਹਾਲਤ ਸੁਰੱਖਿਅਤ ਨਾ ਹੋਣ ਕਾਰਨ ਟਰੱਕ ਕੰਪਨੀਆਂ ਲੰਮੇ ਰੂਟਾਂ ਦੇ ਜੋਖਮ ਲੈਣ ਤੋਂ ਕਤਰਾਉਣ ਲੱਗੀਆਂ ਨੇ। ਇਸ ਤਰੀਕੇ ਦੇ ਹਾਲਾਤ ਵਿਦੇਸ਼ਾਂ ਦੇ ਵਿੱਚ ਬਣ ਚੁੱਕੇ ਨੇ। ਬਰਫ਼ਬਾਰੀ ਦਾ ਭਾਰੀ ਅਸਰ ਦੇਖਣ ਨੂੰ ਮਿਲ ਰਿਹਾ। ਲੋਕ ਦਾ ਜਿਹੜਾ ਜਨਜੀਵਨ ਆ ਉਹ ਕਾਫੀ ਪ੍ਰਭਾਵਿਤ ਹੋਇਆ ਤੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਲੇ ਹੋਰ ਭਾਰੀ ਬਰਫ਼ ਦੀ ਚੇਤਾਵਨੀ ਦਿੱਤੀ ਗਈ ਹੈ, ਜਿਸ ਕਰਕੇ ਲਗਾਤਾਰ ਬਰਫ਼ ਦਾ ਕਹਿਰ ਉਹ ਨਜ਼ਰ ਆ ਰਿਹਾ। ਇਸ ਦੇ ਨਾਲ ਹਵਾਈ ਅੱਡਿਆਂ ਦੇ ਉੱਤੇ ਵੀ ਕਾਫੀ ਅਸਰ ਪਿਆ, ਉਡਾਣਾਂ ਰੱਦ ਕੀਤੀ ਗਈਆਂ, ਸੜਕੀ ਆਵਾਜਾਈ ਜਿਹੜੀ ਕਿ ਉਹ ਬੰਦ ਹੋ ਚੁੱਕੀ ਹੈ। ਲੋਕਾਂ ਦਾ ਜਨਜੀਵਨ ਕਾਫੀ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ। ਜਿਨ੍ਹਾਂ ਲੋਕਾਂ ਨੇ ਕੰਮਾਂ ਕਾਰਾਂ ਤੇ ਬੱਸਾਂ ਦੇ ਰਾਹੀਂ ਜਾਣਾ ਸੀ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਰਫ਼ਾਂ ਦੀਆਂ ਤਹਿਆਂ ਇੰਨੀਆਂ ਕੁ ਜ਼ਿਆਦਾ ਨੇ ਕਿ ਕੋਈ ਵੀ ਵਾਹਨ ਜਿਹੜਾ ਕਿ ਸੜਕਾਂ ਦੇ ਉੱਤੇ ਨਹੀਂ ਚੱਲ ਰਿਹਾ। ਬਰਫ਼ ਹਟਾਉਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ, ਪਰ ਇਸ ਦੇ ਬਾਵਜੂਦ ਵੀ ਬਰਫ਼ ਦਾ ਜਿਹੜਾ ਕਹਿਰ ਉਹ ਲਗਾਤਾਰ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ।